ਬਲਕਿ ਆਪਣੇ ਸਭ ਨੂੰ ਅਵੇਅਰ ਕਰੋ ਇਹ ਚੀਜ਼ਾਂ। ਮਾਈਨਰ ਜਿਹੀ ਗੱਲ ਹੈ ਇਹ, ਕੋਈ ਜ਼ਿਆਦਾ ਨਹੀਂ ਹੈ, ਤੇ ਇਸ ਲਈ ਸਮਝਣਾ ਹੈ ਪ੍ਰੋਪਰ।
ਆਉਣਾ ਚਾਹੀਦਾ ਹੈ। ਸੀ ਪੀ ਆਰ ਪਤਾ ਕੀ ਹੁੰਦਾ ਫੁੱਲ ਫਾਰਮ? ਜਦੋਂ ਦਿਲ ਦੀ ਧੜਕਣ ਰੁਕ ਜਾਂਦੀ ਹੈ, ਉਹਨੂੰ ਕਿੱਦਾਂ ਚਲਾਉਣਾ। ਕਈ ਵਾਰੀ ਬੰਦਾ ਬੈਠਾ ਬੈਠਾ ਇੱਕਦਮ ਹੀ ਡਿੱਗ ਜਾਂਦਾ। ਦੇਖਿਆ ਕਿਸੇ ਨੂੰ ਕਦੀ ਡਿੱਗਦੇ? ਕਿਸੇ ਨੂੰ ਕਹਿੰਦੇ ਨਾ ਹਾਰਟ ਅਟੈਕ ਹੋ ਗਿਆ, ਮਰ ਗਿਆ। ਪਰ ਜੇ ਉਹ ਟਾਈਮਲੀ ਅਸੀਂ ਸੀ ਪੀ ਆਰ ਕਰ ਦਈਏ ਤੇ ਉਹ ਬੰਦੇ ਨੂੰ ਬਚਾਇਆ ਜਾ ਸਕਦਾ ਹੈ।
ਇੱਕ ਧਮਨੀ, ਇੱਕ ਨਾੜੀ ਦੇ ਵਿੱਚ ਥੋੜਾ ਜਿਹਾ ਕਲੌਟ ਆ ਜਾਂਦਾ ਜਾਂ ਉਹਦਾ ਅਹ, ਖੂਨ ਦਾ ਬਹਾਵ ਰੁਕ ਜਾਂਦਾ, ਠੀਕ ਹੈ ਜੀ। ਇਹ ਜਿਹਨੂੰ ਐਮ ਆਈ ਵੀ ਕਹਿ ਦਿੰਦੇ, ਮਾਇਓਕਾਰਡੀਅਲ ਇਨਫਾਰਕਸ਼ਨ। ਆਪਾਂ ਕਾਰਡੀਅਕ ਅਰੈਸਟ ਮਤਲਬ ਕਾਰਡੀਓ ਪਲਮਨਰੀ ਰਿਸਸੀਟੇਸ਼ਨ ਕਰ ਰਹੇ ਹਾਂ। ਬੰਦੇ ਨੂੰ ਪਹਿਲਾਂ ਤੁਸੀਂ ਪੁ- ਅਹ ਪਹਿਲਾਂ ਤਾਂ ਸੀਨ ਸੇਫਟੀ ਹੈ। ਤੁਹਾਡੇ ਸਾਹਮਣੇ ਕੋਈ ਸਮਝੋ ਅੱਗ ਦੇ ਵਿੱਚ ਅਹ, ਕੋਈ ਬੰਦੇ ਕੋਈ ਕੱਢ ਕੇ ਲਿਆ ਰਿਹਾ ਜਾਂ ਸੜਕ ਤੇ ਕੋਈ ਗਿਰ ਗਿਆ, ਤੁਸੀਂ ਸੜਕ ਤੇ ਨਹੀਂ ਸ਼ੁਰੂ ਹੋ ਜਾਣਾ, ਉਹਨੂੰ ਸਾਈਡ ਤੇ ਫੁੱਟਪਾਥ ਤੇ ਲੈ ਕੇ ਆਣਾ। ਆਓ ਜੀ ਜੀ ਬੰਦਾ ਗਿਰ ਗਿਆ, ਫਿਰ ਉਹਨੂੰ ਨਾਲ ਕਰਕੇ ਦਿਖਾਓ ਮੈਂ ਕਰ ਰਿਹਾ। ਬਾਅਦ ਚੋਂ ਤੁਸੀਂ ਦੋ ਦੋ ਮਿੰਟ ਬਾਅਦ you have to change the cycle. ਇੱਕ ਬੰਦਾ ਦੋ ਮਿੰਟ ਹੀ ਕਰੇ for effective high quality C P R, ਫਿਰ ਦੂਜਾ ਬੰਦੇ ਦੀ ਮਦਦ ਲਵੇ ਤੇ without minimum interruptions you have to give the cardiac massage, ਠੀਕ ਹੈ ਜੀ। ਪਹਿਲਾ ਸੀਨ ਸੇਫਟੀ, ਦੂਜਾ ਐਮਰਜੈਂਸੀ ਰਿਸਪੌਂਸ ਟੀਮ। ਤੁਸੀਂ ਨਾਲ ਹੀ ਫੋਨ ਕਰਨਾ ਇੱਕ ਸੌ ਅੱਠ, ਸਾਡੀ ਇੰਡੀਆ 'ਚ ਇੱਕ ਸੌ ਅੱਠ ਹੈ। ਉੱਥੇ ਦੱਸਣਾ ਇੰਨੇ ਬੰਦੇ ਕੈਜੁਅਲਟੀ ਹੋ ਗਈ, ਇੰਨੇ ਡਿੱਗੇ ਹੋਏ, ਇੰਨੇ ਬੇਹੋਸ਼ ਹੈ। ਉਸ ਹਿਸਾਬ ਨਾਲ ਆਪਣਾ ਹਿਸਾਬ ਕਿਤਾਬ ਲੈ ਕੇ ਆਓ, ਐਂਬੂਲੈਂਸ ਤਿਆਰੀ ਕਰਕੇ ਆਵੇ। ਤੁਸੀਂ ਕਦੋਂ ਤੱਕ ਕਰਨਾ ਹੈ? ਜਦ ਤੱਕ ਤੁਹਾਡੀ ਐਮਰਜੈਂਸੀ ਐਕਸਪਰਟ ਟੀਮ ਨਹੀਂ ਆ ਰਹੀ। ਤਾਂ ਉਹਨੂੰ ਕਹਿੰਦੇ R O S C, return of spontaneous circulation, ਜਾਂ ਤੁਹਾਡੀ ਹੈਲਪ ਨਹੀਂ ਆ ਜਾਂਦੀ ਪਿੱਛੋਂ, ਮਤਲਬ ਐਂਬੂਲੈਂਸ ਨਹੀਂ ਆ ਜਾਂਦੀ, ਐਕਸਪਰਟ ਬੰਦਾ ਨਹੀਂ ਆ ਜਾਂਦਾ, ਠੀਕ ਹੈ ਜੀ।
ਸਰ, ਡੈਪਥ ਕਿੰਨੀ ਬੋਲੀ?
ਪੰਜ ਸੈਂਟੀਮੀਟਰ ਟੂ ਛੇ, ਠੀਕ ਹੈ। ਤੇ ਇਹ ਤੁਸੀਂ ਸੌ ਤੋਂ ਇੱਕ ਸੌ ਵੀਹ ਵਾਰ ਦਬਾਉਣਾ ਹੈ, ਠੀਕ ਹੈ। ਫਿਰ ਪੇਸ਼ੈਂਟ ਉੱਠ ਜਾਂਦਾ ਤਾਂ ਵੈਲ ਐਂਡ ਗੁੱਡ, ਨਹੀਂ ਤਾਂ ਫਿਰ ਇੱਕ ਤੁਸੀਂ ਕਈ ਵਾਰੀ ਦੇਖਦੇ ਹੋ ਏਅਰਪੋਰਟਸ ਵਗੈਰਾ ਤੇ A E D ਹੁੰਦੀ ਹੈ, ਆਟੋਮੈਟਿਕ ਐਕਸਟਰਨਲ ਡੀਫਿਬਰਿਲੇਟਰ, ਠੀਕ ਹੈ। ਉਹਦੇ ਵਿੱਚ ਜਦੋਂ ਉਹ ਕਹੇਗੀ ਸ਼ੌਕ ਦੇਣਾ, ਉਦੋਂ ਤੁਸੀਂ ਪੈਡ ਲਗਾਣੇ ਆ, ਉਦੋਂ ਬਟਨ ਦਬਾ ਦੇਣਾ, ਉਹ ਸ਼ੌਕ ਦੇਗਾ। ਕੁਝ ਰਿਦਮਸ ਹੁੰਦੀਆਂ ਜਿੱਥੇ ਸ਼ੌਕ ਦਿੱਤਾ ਜਾਂਦਾ ਹੈ, ਉਹਨਾਂ ਨੂੰ ਸ਼ੌਕੇਬਲ ਕਹਿੰਦੇ ਆ। ਕੁਝ ਚ ਨਹੀਂ ਗਿਰ ਜਾਂਦਾ, ਤੁਸੀਂ ਮਾਊਥ ਟੂ ਮਾਊਥ ਨਹੀਂ ਕਰ ਸਕਦੇ। ਤੇ ਇਹ ਬੈਗ ਐਂਡ ਮਾਸਕ ਜਿਹੜਾ ਆਪਾਂ ਕਰਨਾ ਹੈ, ਪਹਿਲਾਂ ਇਹਦਾ ਹੈਡ ਟਿਲਟ ਤੇ ਚਿਨ ਲਿਫਟ ਮੈਨੂਵਰ ਕਰਕੇ ਫਿਰ ਉਹਦੇ ਉੱਪਰ ਅਸੀਂ ਇਹ ਮਾਸਕ ਲਗਾਵਾਂਗੇ। ਹਵਾ ਦੇ ਵਿੱਚ ਕਿੰਨੀ ਪਰਸੈਂਟ ਆਕਸੀਜਨ ਹੈ? ਹਾਂਜੀ, ਇੱਕੀ ਪਰਸੈਂਟ, ਠੀਕ ਹੈ, ਇਕੱਈ ਪਰਸੈਂਟ। ਬਾਕੀ ਨਾਈਟ੍ਰੋਜਨ ਜ਼ਿਆਦਾ ਹੁੰਦੀ, ਸੱਤਰ ਪਰਸੈਂਟ, ਠੀਕ ਹੈ। ਜਦੋਂ ਅਸੀਂ ਮਾਊਥ ਟੂ ਮਾਊਥ ਦੇ ਰਹੇ ਹਾਂ, ਅਸੀਂ ਸੋਲਾਂ ਪਰਸੈਂਟ ਆਕਸੀਜਨ ਦੇ ਰਹੇ ਹਾਂ ਬੰਦੇ ਨੂੰ, ਠੀਕ ਹੈ? ਤੇ ਜਦੋਂ ਅਸੀਂ ਐਂਬੂ ਕਰ ਰਹੇ ਹਾਂ, ਅਸੀਂ ਹਵਾ ਵਾਲੀ ਇੱਕੀ ਪਰਸੈਂਟ ਦੇ ਰਹੇ ਹਾਂ, ਠੀਕ ਹੈ? ਪਰ ਇਹ 'ਚ ਇਹ ਦੋ ਪਾਈਪ ਲੱਗੀਆਂ ਹੁੰਦੀਆਂ, ਇਹ 'ਚ ਤੁਸੀਂ ਆਕਸੀਜਨ ਪਾਈਪ ਲਗਾ ਦਿਓ ਤੇ ਉਹ ਪੰਤਾਲੀ ਪਰਸੈਂਟ ਆਕਸੀਜਨ ਜਾਏਗੀ। ਜੇ ਦੋ ਵਾਰ ਕਈ ਲੋਕ ਬਹੁਤ ਹੀ ਦਬਾਈ ਜਾਂਦੇ ਆ, ਉਹਦੇ ਨਾਲ ਕੀ ਹੁੰਦਾ? ਰੀਫਿਲ ਬਲੱਡ ਨੂੰ ਆਨ ਹਾਰਟ ਕੀ ਹੈ, ਸਿਸਟੋਲ ਤੇ ਡਾਇਸਟੋਲ। ਹਾਰਟ ਨੇ ਭਰਨਾ ਵੀ ਹੈ ਤੇ ਫਿਰ ਅੱਗੇ ਪੰਪ ਹੈ, ਉਹਨੇ ਅੱਗੇ ਦੇਣਾ ਵੀ ਹੈ, ਤੇ ਅਸੀਂ ਉਹਨੂੰ ਰੀਕੋਇਲ ਕਰਨ ਦੇਣੀ ਹੈ ਚੈਸਟ ਨੂੰ, ਤਾਂ ਹੀ ਉਹ ਮਤਲਬ ਬਲੱਡ ਦੁਬਾਰਾ ਵਾਪਸ ਆਏਗਾ। ਜੇ ਜ਼ਿਆਦਾ ਭਰਾਂਗੇ, ਸੌ ਤੋਂ ਇੱਕ ਸੌ ਵੀਹ ਵਾਰ ਤੋਂ ਜ਼ਿਆਦਾ ਕਰਾਂਗੇ ਤਾਂ ਵੀ ਨਹੀਂ ਫਾਇਦਾ, ਜੇ ਘੱਟ ਕਰਾਂਗੇ ਤਾਂ ਵੀ ਨਹੀਂ। ਠੀਕ ਹੈ ਜੀ? ਪਰ ਕਰੋ ਜ਼ਰੂਰ, ਅਸੀਂ ਆਪਣੀ ਐਫਰਟ ਦੇਣੀ ਹੈ। ਇੰਨਾ ਨਹੀਂ ਸੋਚਣਾ ਉਦੋਂ ਕਿ ਮੈਂ ਠੀਕ ਕਰੂੰਗੀ, ਨਹੀਂ ਕਰੂੰਗੀ। ਤੁਹਾਡੇ ਸਾਹਮਣੇ ਕੋਈ ਮਰ ਰਿਹਾ ਤੇ ਤੁਸੀਂ ਆਪਣੀ ਐਫਰਟ ਦੇਣੀ ਹੈ। ਠੀਕ ਹੈ ਜੀ? ਸੌ ਤੋਂ ਇੱਕ ਸੌ ਵੀਹ ਇੱਧਰ, ਠੀਕ ਹੈ? ਹੁਣ ਜਦੋਂ ਮੈਂ ਚੇਂਜ ਓਵਰ ਕਰਨਾ, ਇੱਧਰ ਆਓ ਜੀ, ਇੱਕ ਜਣਾ ਆਏ। ਜਦੋਂ ਮੈਂ ਥੱਕ ਗਿਆ, ਦੋ ਮਿੰਟ ਹੋ ਗਏ, ਫਿਰ ਮੈਂ ਉਹਨੂੰ ਕਰੂੰਗਾ। ਉਹਨੇ ਵਿਦਆਊਟ ਮਿਨੀਮਮ ਇੰਟਰਰਪਸ਼ਨ ਦੂਜੇ ਨੇ, ਜਦੋਂ ਮੈਂ ਇੱਥੋਂ ਹੱਥ ਚੱਕਿਆ, ਦੂਜਾ ਨਾਲ ਦੇ ਨਾਲ ਉੱਥੇ ਕੰਪਰੈਸ਼ਨ ਸਟਾਰਟ ਕਰ ਦੇਗਾ। ਇਸ ਲਈ ਪਹਿਲਾਂ ਲੋਕਾਂ ਨੂੰ ਇਕੱਠਾ ਕਰਨ ਦਾ ਇਹ ਫਾਇਦਾ ਸੀ ਕਿ ਆਓ ਜੀ ਆਓ, ਬੰਦਾ ਗਿਰ ਗਿਆ, ਚਾਰ ਪੰਜ ਬੰਦੇ ਇਕੱਠੇ ਕਰੋ, ਕਿਉਂਕਿ ਇਕੱਲਾ ਬੰਦਾ ਨਹੀਂ ਬਚਾ ਸਕਦਾ ਇੱਕ ਬੰਦੇ ਨੂੰ, ਦੋ ਚਾਰ ਬੰਦੇ ਨੂੰ, ਕਿਉਂਕਿ ਉਹਨੂੰ ਦੋ ਮਿੰਟ ਵੀ ਲੱਗ ਸਕਦੇ ਆ ਰਿਵਾਈਵ ਹੋਣ ਨੂੰ, ਚਾਰ ਮਿੰਟ ਵੀ ਲੱਗ ਸਕਦੇ ਆ। ਤੇ ਇਸ ਕਰਕੇ ਪਹਿਲਾਂ ਤੁਸੀਂ ਕਰਕੇ ਨਾਲ ਬੁਲਾਓ ਵਿਦਆਊਟ ਇੰਟਰਰਪਸ਼ਨ, ਦੂਜਾ ਟੇਕ ਓਵਰ ਕਰ ਲੈ, ਫਿਰ ਅਗਲਾ ਟੇਕ ਓਵਰ। ਤੇ ਹੱਥ ਤੁਹਾਡੇ ਸਿੱਧੇ ਹੋਣੇ ਚਾਹੀਦੇ। ਫਿਰ ਇਧਰੋਂ ਹੈਡ ਟਿਲਟ ਕਰਕੇ ਤੁਸੀਂ ਇੱਕ ਵਾਰ ਕੀਤਾ, ਫਿਰ ਉਦੋਂ ਰੁਕ ਜਾਣਾ, ਠੀਕ ਹੈ? ਉਦੋਂ ਇੱਕ ਵਾਰ, ਦੋ ਵਾਰ, ਫਿਰ ਸਟਾਰਟ ਕਰ ਦੇਣਾ, ਠੀਕ ਹੈ ਜੀ? ਉਹਦੇ ਨਾਲ ਕੀ ਹੋਊਗਾ? ਚੈਸਟ ਰਾਈਜ਼ ਹੋਊਗੀ। ਅਸੀਂ ਆਕਸੀਜਨ, ਸਰੀਰ ਨੂੰ, ਸੈੱਲਾਂ ਨੂੰ ਖੂਨ ਦੀ ਸਪਲਾਈ ਵੀ ਚਾਹੀਦੀ ਹੈ, ਆਕਸੀਜਨ ਵੀ ਚਾਹੀਦੀ ਹੈ, ਠੀਕ ਹੈ? ਲੋ, ਹੈਡ ਟਿਲਟ ਕਰਕੇ ਕਰਨਾ ਹੈ। ਇਹਦੇ ਨਾਲ ਏਅਰਵੇ ਖੁੱਲ ਜਾਏਗਾ, ਤੁਹਾਡੀ ਵਿੰਡ ਪਾਈਪ ਖੁੱਲੇਗੀ, ਜਿਹਨੂੰ ਟ੍ਰੈਕੀਆ ਕਹਿੰਦੇ ਆ, ਫਿਰ ਉਹ ਆਕਸੀਜਨ ਜਾਏਗੀ। ਥੋੜਾ ਪੰਜ ਸੈਂਟੀਮੀਟਰ ਜਾਓ, ਤੁਹਾਡੇ ਇੱਕ ਸੈਂਟੀਮੀਟਰ ਵੀ ਗਿਆ, ਥੋੜਾ ਡੀਪ ਜਾਓ।
ਜੀਵਨ ਬਚਾਉਣ ਦੀ ਜੀਵਨ ਬਚਾਉਣ ਦੀ ਸੰਭਾਵਨਾ ਬਾਰੇ ਸੰਭਾਵਨਾ ਬਾਰੇ ਜਾਗਰੂਕ ਹੋਣ ਲਈ ਜਾਗਰੂਕ ਹੋਣ ਲਈ ਉਤਸ਼ਾਹਿਤ ਕਰਾਂਗਾ ਉਤਸ਼ਾਹਿਤ ਕਰਾਂਗੀ ਅਤੇ ਅਤੇ ਇੱਕ ਇੱਕ ਅਜਿਹਾ ਸਮਾਜ ਅਜਿਹਾ ਸਮਾਜ ਬਣਾਉਣ ਲਈ ਬਣਾਉਣ ਲਈ ਵਚਨਬੱਧ ਰਹਾਂਗਾ। ਮੈਂ ਜਾਗਰੂਕਤਾ, ਸਿਖਲਾਈ ਅਤੇ ਤਿਆਰੀ ਗਤੀਵਿਧੀਆਂ ਦਾ ਸਰਗਰਮੀ ਨਾਲ ਸਮਰਥਨ ਕਰਾਂਗਾ, ਜੋ ਸੁਰੱਖਿਅਤ ਅਤੇ ਸਿਹਤਮੰਦ ਭਾਈਚਾਰਿਆਂ ਦਾ ਨਿਰਮਾਣ ਕਰ।